ਜੀ।
ਨਮਸਕਾਰ, Khas Khabar Ek Nazar ਵੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ। Khas Khabar Ek Nazar ਦੇ ਵਿੱਚ ਅਸੀਂ ਝਾਤ ਪਾਵਾਂਗੇ ਅੱਜ ਦੀਆਂ ਸੁਰਖੀਆਂ ਤੇ। ਇਹਨਾਂ ਸੁਰਖੀਆਂ ਤੇ ਗੱਲਬਾਤ ਕਰਨ ਦੇ ਲਈ ਬਤੌਰ ਮਾਹਿਰ ਮਹਿਮਾਨ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਬਲਜੀਤ ਸਿੰਘ ਬਰਾੜ ਜੀ, ਸੰਪਾਦਕ ਪੰਜਾਬ ਟਾਈਮਜ਼। ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਬਰਾੜ ਸਾਹਿਬ।
ਸ਼ੁਕਰੀਆ ਪ੍ਰਿਆ ਜੀ, thank you.
ਪਹਿਲੀ ਖਬਰ ਦੇ ਵੱਲ ਅਸੀਂ ਰੁਖ ਕਰਦੇ ਹਾਂ। ਖੇਤੀ ਬਾੜੀ ਕਾਨੂੰਨ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਜਿਹੜੇ ਕਿਸਾਨ ਨੇ, ਉਹਨਾਂ ਨੂੰ ਦਿੱਲੀ ਦੇ ਵਿੱਚ ਦਾਖਲ ਹੋਣ ਦੀ ਹੁਣ ਇਜਾਜ਼ਤ ਕੇਂਦਰ ਸਰਕਾਰ ਵੱਲੋਂ ਮਿਲ ਗਈ ਹੈ। ਦਿੱਲੀ ਦੇ ਬਰਾੜੀ ਵਿਖੇ ਨਿਰੰਕਾਰੀ ਗਰਾਊਂਡ ਦੇ ਵਿੱਚ ਹੁਣ ਉਹ ਆਪਣਾ ਪ੍ਰਦਰਸ਼ਨ ਕਰ ਸਕਣਗੇ, ਪਰ ਬਰਾੜ ਸਾਹਿਬ, ਉਹਨਾਂ ਦਾ ਇਹ ਪ੍ਰਦਰਸ਼ਨ ਸਿਰਫ ਉਸੇ ਗਰਾਊਂਡ ਤੱਕ ਸੀਮਿਤ ਰਹੇਗਾ। ਦਿੱਲੀ ਦੇ ਹੋਰ ਇਲਾਕਿਆਂ ਵਿੱਚ ਜਾਣ ਦੀ ਹਜੇ ਉਹਨਾਂ ਨੂੰ ਇਜਾਜ਼ਤ ਨਹੀਂ ਮਿਲੀ ਹੈ।
ਜੀ।
ਇਹ ਜਿਹੜੀ ਸਾਰੀ ਸਥਿਤੀ ਬਣੀ ਹੋਈ ਹੈ ਮੌਜੂਦਾ, ਉਸ ਦੇ ਬਾਰੇ ਤੁਸੀਂ ਥੋੜੀ ਹੋਰ ਰੋਸ਼ਨੀ ਪਾਓ।
ਪਹਿਲੀ ਗੱਲ ਤਾਂ ਇਹ ਵੀ ਜਦੋਂ ਅਸੀਂ ਕਿਸਾਨਾਂ ਦੀ ਐਜੀਟੇਸ਼ਨ ਦੀ ਗੱਲ ਕਰਦੇ ਹਾਂ, ਅੰਦੋਲਨ ਦੀ ਗੱਲ ਕਰਦੇ ਹਾਂ, ਸਾਨੂੰ ਜਿਹੜਾ ਫਾਰਮ ਸੈਕਟਰ ਆ ਸਾਡਾ, ਜਿਹੜਾ ਖੇਤੀ ਦਾ ਖੇਤਰ ਹੈਗਾ, ਉਹਨੂੰ ਸਮਝਣ ਦੀ ਜ਼ਰੂਰਤ ਹੈ।
ਹੂੰ ਜੀ
ਸਾਡੇ ਦੇਸ਼ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਜਿਹੜੇ ਪਰਿਵਾਰ ਨੇ ਉਹ ਖੇਤੀ 'ਤੇ ਨਿਰਭਰ ਨੇ, ਖੇਤੀ ਧੰਦੇ ਉੱਪਰ ਨਿਰਭਰ ਨੇ।
ਹੂੰ
ਖੇਤੀ ਇੱਕ ਰੁਜ਼ਗਾਰ ਦਾ ਵੱਡਾ ਸਾਧਨ ਹੈ। ਤੁਸੀਂ ਦੇਖੋ ਵੀ ਸਾਡੀ ਜਿਹੜੀ ਜੀ ਆਰ ਪੀ ਜਿਹੜੀ ਸਾਡਾ ਉਹਦੇ ਵਿੱਚ ਸੋਲਾਂ ਤੋਂ ਸਤਾਰਾਂ ਫੀਸਦੀ ਹਿੱਸਾ ਖੇਤੀਬਾੜੀ ਦਾ, ਅਤੇ ਉਹ ਹੋਰ ਵੱਧ ਸਕਦਾ ਜੇ ਅਸੀਂ ਕੁਛ ਗੱਲਾਂ ਵੱਲ ਧਿਆਨ ਦੇਈਏ।
ਜੀ ਹੂੰ
ਜਿਹੜੇ ਖੇਤ ਖੇਤੀ ਦਾ ਪੈਟਰਨ ਵੀ ਬਦਲਿਆ, ਹੁਣ ਵੱਡੀ ਗਿਣਤੀ 'ਚ ਖੇਤ ਮਜ਼ਦੂਰ ਵੀ ਖੇਤੀ ਕਰ ਰਹੇ ਨੇ।
ਜੀ।
ਉਹਨਾਂ ਵਿੱਚ ਛੋਟੀਆਂ ਜਿਹਨਾਂ ਨੂੰ ਅਸੀਂ ਪਛੜੀਆਂ ਜਾਤਾਂ ਕਹਿੰਦੇ, ਉਹਨਾਂ ਨਾਲ ਸੰਬੰਧਿਤ ਲੋਕ ਵੀ ਨੇ।
ਹੂੰ
ਮਤਲਬ ਬਹੁਤ ਅਮੀਰ ਲੋਕ ਖੇਤੀ ਵਿੱਚ ਨਹੀਂ ਹੈਗੇ, ਇੱਕ ਗਰੀਬ ਸਧਾਰਨ ਲੋਕ ਖੇਤੀ ਨਾਲ ਜੁੜੇ ਹੋਏ ਨੇ।
ਹੂੰ ਹੂੰ ਜੀ।
ਉਹ ਉਹਨਾਂ ਦੇ ਵਿੱਚ ਜਦੋਂ ਕਿਤੇ ਕਿਸੇ ਤਰ੍ਹਾਂ ਦਾ ਕੋਈ ਖਿਆਲ ਪੈਦਾ ਹੁੰਦਾ ਜਾਂ ਲੱਗਦਾ ਉਹਨਾਂ ਨੂੰ ਵੀ ਉਹਨਾਂ ਦੇ ਹਿੱਤ ਸੁਰੱਖਿਅਤ ਨਹੀਂ ਹੈਗੇ, ਤਦ ਉਹ ਅੰਦੋਲਨ 'ਤੇ ਉਤਰ ਹੁੰਦੇ ਨੇ।
ਹੂੰ ਹੂੰ
ਇਹ ਅੰਦੋਲਨ ਕੋਈ ਇੱਕ ਦਿਨ ਸ਼ੁਰੂ ਨਹੀਂ ਹੋਇਆ, ਅੰਦੋਲਨ ਲਗਾਤਾਰ ਚੱਲ ਰਿਹਾ ਸੀਗਾ, ਕਿਉਂਕਿ ਦੋ ਹਜ਼ਾਰ ਉੱਨੀ ਦੇ ਵਿੱਚ ਸਰਕਾਰ ਨੇ ਆਰਡੀਨੈਂਸ ਲਿਆਂਦਾ ਸੀ।
ਜੀ ਜੀ
ਉਸ ਤੋਂ ਬਾਅਦ ਛੋਟੇ ਪੱਧਰ 'ਤੇ ਇਹਦੇ ਖਿਲਾਫ ਆਵਾਜ਼ ਉੱਠ ਰਹੀ ਸੀ, ਪੰਜਾਬ 'ਚ ਵੀ ਉੱਠ ਰਹੀ ਸੀ, ਦੂਜੇ ਸਟੇਟਾਂ ਵਿੱਚ ਵੀ ਉੱਠ ਰਹੀ ਸੀ।
ਹੂੰ ਹੂੰ ਹੂੰ
ਅਤੇ ਇੱਕ ਗੱਲ ਇਹ ਸਮਝਣ ਦੀ ਗੱਲ ਹੈ ਵੀ ਖੇਤੀ ਦੇ ਨਾਲ ਜੁੜੇ ਜਿਹੜੇ ਲੋਕ ਨੇ ਹੁਣ ਉਹ ਆਰਗੇਨਾਈਜ਼ ਹੋ ਚੁੱਕੇ ਨੇ।
ਜੀ
ਸਰਕਾਰ ਨੂੰ ਵੀ ਇਹ ਸਮਝਣਾ ਚਾਹੀਦਾ, ਹੁਣ ਉਹ ਇਕੱਲੇ ਇਕੱਲੇ ਨਹੀਂ ਹੈਗੇ, ਉਹ ਆਰਗੇਨਾਈਜ਼ ਨੇ, ਉਹ ਜੁੜੇ ਹੋਏ ਨੇ ਇੱਕ ਦੂਜੇ ਨਾਲ।
ਹੂੰ ਹੂੰ ਹੂੰ
ਹਾਂ, ਇਹ ਗੱਲ ਵੱਖਰੀ ਹੈ ਵੀ ਜਿਹੜੀਆਂ ਯੂਨੀਅਨਾਂ ਨੇ ਜਾਂ ਕਿਸਾਨਾਂ ਯੂਨੀਅਨ ਉਹ ਕਿਸ ਤਰ੍ਹਾਂ ਦੀ ਭੂਮਿਕਾ ਨਿਭਾਉਂਦੀਆਂ ਨੇ।
ਹੂੰ
ਇਹ ਦੂਸਰੀ ਗੱਲ ਇਹ ਹੈ ਵੀ ਕਿਸਾਨਾਂ ਨੇ ਜਿਹੜਾ ਅੰਦੋਲਨ ਜਿਹੜਾ ਸ਼ੁਰੂ ਕੀਤਾ, ਪੰਜਾਬ ਦੇ ਵਿੱਚ ਸਭ ਤੋਂ ਵੱਧ ਦਾ ਜ਼ੋਰ ਹੈਗਾ, ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਸ਼ਾਂਤਮਈ ਰਿਹਾ।
ਹੂੰ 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 ਜੀ
ਈਵਨ ਜਦੋਂ ਹਰਿਆਣਾ ਦੀ ਕ੍ਰੋਸ ਕਰਨ ਵੇਲੇ ਜਾਂ ਜਿਹੜੇ ਵੱਖ ਵੱਖ ਹਰਿਆਣਾ ਸਰਕਾਰ ਨੇ ਰੋਕਾਂ ਲਗਾਈਆਂ ਸੀ, ਉੱਥੇ ਵੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ ਹੈਗੀ ਜਿਹਦੇ ਨਾਲ ਹਿੰਸਾ ਭੜਕਦੀ ਜਾਂ ਕੋਈ ਗੋਲੀ ਚਲਾਉਣ ਦੀ ਵੀ ਨੌਬਤ ਆਉਂਦੀ।
ਹੂੰ ਹੂੰ ਜੀ।
ਅਤੇ ਪਰ ਜਿਹੜਾ ਹਰਿਆਣਾ ਸਰਕਾਰ ਦੇ ਜਿਹੜੇ ਪ੍ਰਬੰਧ ਸੀ ਜਿਹੜੇ ਉਹਨਾਂ ਨੇ ਕੀਤੇ, ਉਹ ਮੇਰੇ ਖਿਆਲ ਠੀਕ ਨਹੀਂ ਸੀ।
ਹੂੰ
ਜੇ ਹਰਿਆਣਾ ਸਰਕਾਰ ਠੀਕ ਤਰੀਕੇ ਨਾਲ ਪੇਸ਼ ਆਉਂਦੀ, ਹਰਿਆਣਾ ਸਰਕਾਰ ਸਥਿਤੀ ਨੂੰ ਸਮਝਦੀ, ਤਾਂ ਅੱਜ ਇਹ ਨੌਬਤ ਨਹੀਂ ਆਉਣੀ ਸੀਗੀ।
ਜੀ।
ਤਾਂ ਇਹ ਸ਼ਾਂਤਮਈ ਤਰੀਕੇ ਨਾਲ, ਬੇਸ਼ੱਕ ਹੁਣ ਵੀ ਸ਼ਾਂਤਮਈ ਹੈ। ਦਿੱਲੀ ਦੇ ਵਿੱਚ ਇੱਕ ਵੱਡੀ ਰੈਲੀ ਕਰਨਾ ਜਾਂ ਧਰਨਾ ਲਾਉਣਾ ਆਉਣਾ, ਇਹ ਛੋਟੀ ਗੱਲ ਨਹੀਂ ਹੈਗੀ।
ਹੂੰ
ਇਹਦੇ ਨਾਲ ਸਰਕਾਰ ਕਿਸਾਨ ਇੱਕ ਦਬਾਅ ਬਣਾਉਣ ਦੇ ਸਫਲ ਹੋ ਗਏ ਨੇ। ਹੁਣ ਸਰਕਾਰ ਦੇ ਉੱਪਰ ਇਹ ਦਬਾਅ ਹੈ ਵੀ ਉਹ ਕਿਸਾਨਾਂ ਦੀ ਗੱਲਬਾਤ ਹਮਦਰਦੀ ਨਾਲ ਸੁਣੇ, ਉਹਦੇ ਬਾਰੇ 'ਚ ਕੋਈ ਫੈਸਲਾ ਲਵੇ।
ਹੂੰ ਜੀ।
ਤੇ ਇਹ ਪਰ ਇੱਕ ਗੱਲ ਇਹਦੇ ਨਾਲ ਹੋਰ ਸਮਝਣ ਦੀ ਗੱਲ ਹੈ ਵੀ ਕਿਉਂਕਿ ਅਸੀਂ ਜਿਹੜੇ ਸਾਡੇ ਕਿਸਾਨ ਨੇ ਉਹ ਸਾਡੇ ਦੇਸ਼ ਦਾ ਹਿੱਸਾ ਨੇ, ਖੇਤੀਬਾੜੀ ਸਾਡੇ ਦੇਸ਼ ਦਾ ਹਿੱਸਾ ਹੈ।
ਹੂੰ
ਅਸੀਂ ਆਪਣੇ ਨੁਕਸਾਨ ਕਰਦੇ ਹਾਂ ਜਦੋਂ ਐਜੀਟੇਸ਼ਨ ਕੋਈ ਹੁੰਦੀ ਹੈ, ਉਹਦੇ ਨਾਲ ਬਹੁਤ ਸਾਰੇ ਨੁਕਸਾਨ ਜੁੜੇ ਹੋਏ ਨੇ।
ਹੂੰ ਜੀ।
ਖੇਤੀ ਦੇ ਸਾਡੇ ਜਿਹੜੇ ਕੰਮ ਦੇ ਘੰਟੇ ਨੇ ਉਹਨਾਂ ਦੇ ਵੀ ਨੁਕਸਾਨ ਹੁੰਦਾ ਹੈ, ਦੇਸ਼ ਦੀ ਸੰਪਤੀ ਦਾ ਵੀ ਨੁਕਸਾਨ ਹੁੰਦਾ।
ਹੂੰ ਹੂੰ ਬਿਲਕੁਲ
ਇਹ ਸਮਝਣ ਦੀ ਗੱਲ ਹੈ। ਦੂਸਰਾ ਜਿਹੜਾ ਸਭ ਤੋਂ ਵੱਡੀ ਗੱਲ ਹੈ, ਉਹ ਸਰਕਾਰ ਲਈ ਸਮਝਣ ਦੀ ਗੱਲ ਇਹ ਹੈ ਵੀ ਇਹਦੇ ਨਾਲ ਰਾਜਸੀ ਨੁਕਸਾਨ, ਨਫੇ ਨੁਕਸਾਨ ਵੀ ਜੁੜੇ ਹੋਏ ਨੇ, ਕਿਉਂਕਿ ਉਹੀ ਲੋਕ ਸਾਡੇ ਵੋਟਰ ਨੇ, ਉਹਨਾਂ ਲੋਕਾਂ ਨੂੰ ਅਸੀਂ ਨਾਰਾਜ਼ ਕਿਉਂ ਕਰਦੇ ਹਾਂ?
ਜੀ। ਹੂੰ
ਇੱਕ ਇਹ ਹੈ ਵੀ ਅਸੀਂ ਉਹ ਸਮਾਂ ਇੰਨਾ ਕਿਉਂ ਲੈਂਦੇ ਹਾਂ? ਕਿਉਂਕਿ ਸਤੰਬਰ ਦੇ ਵਿੱਚ ਜਦੋਂ ਸਤਾਰਾਂ ਸਤੰਬਰ 'ਚ ਪਹਿਲੀ ਵਾਰੀ ਇਹ ਪਾਸ ਹੋਇਆ ਲੋਕ ਸਭਾ ਦੇ ਵਿੱਚ, ਉਸ ਤੋਂ ਬਾਅਦ ਰਾਜ ਸਭਾ ਪਾਸ ਹੋਇਆ, ਫਿਰ ਪਾਰਲੀਮੈਂਟ ਨੂੰ ਦਿੱਤੀ, ਉਦੋਂ ਤੋਂ ਕਿਸਾਨ ਅੰਦੋਲਨ ਕਰ ਰਹੇ ਨੇ।
ਹੂੰ ਜੀ। ਹੂੰ
ਇਹ ਇੰਨਾ ਲੰਮਾ ਸਮਾਂ ਨਹੀਂ ਪੈਣਾ ਚਾਹੀਦਾ ਸੀ। ਸਰਕਾਰ ਨੂੰ ਫੌਰੀ ਤੌਰ ਤੇ, ਬੇਸ਼ੱਕ ਸਰਕਾਰ ਨੇ ਦੋ ਵਾਰੀ ਗੱਲਬਾਤ ਕੀਤੀ ਹੈ, ਪਰ ਸਰਕਾਰ ਨੂੰ ਹੋਰ ਚੈਨਲ ਯੂਜ਼ ਕਰਨੇ ਚਾਹੀਦੇ ਸੀ, ਵਰਤਣੇ ਚਾਹੀਦੇ ਸੀ, ਤਾਂ ਕਿ ਕਿਸਾਨਾਂ ਨੂੰ ਸਮਝਾਇਆ ਜਾ ਸਕੇ ਜਾਂ ਉਹਨਾਂ ਦੀ ਹਿੱਤ ਦੀ ਕੋਈ ਗੱਲ ਜਿਹੜੀ ਬਾਕੀ ਰਹਿ ਗਈ ਹੈਗੀ ਉਹ ਪੂਰੀ ਕੀਤੀ ਜਾ ਸਕੇ।
ਹੂੰ ਹੂੰ ਜੀ। ਇੱਥੇ ਜ਼ਿਕਰ ਇਸ ਗੱਲ ਦਾ ਕਰਨਾ ਚਾਹਾਂਗੇ ਕਿ ਜਿਸ ਤਰ੍ਹਾਂ ਸਰਕਾਰ ਦੇ ਸਾਧਨ ਨੇ ਜਾਂ ਰਸਤੇ ਨੇ ਉਹਨਾਂ ਤੱਕ ਆਪਣੀ ਗੱਲ ਪਹੁੰਚਾਉਣ ਦੇ, ਤੁਹਾਨੂੰ ਕਿਤੇ ਉਸ ਦੇ ਵਿੱਚ ਕੋਈ ਕਮੀ ਲੱਗਦੀ ਹੈ? ਤੇ ਖਾਸ ਤੌਰ ਤੇ ਤੁਸੀਂ ਇਹ ਦੇਖੋ ਕਿ ਜਿਹੜਾ ਇੰਟਰਨਲ ਕਮਿਊਨੀਕੇਸ਼ਨ ਹੈ ਸਰਕਾਰ ਦਾ, ਤੁਸੀਂ ਹਰਿਆਣਾ ਸਰਕਾਰ ਦਾ ਹੁਣੇ ਜ਼ਿਕਰ ਕੀਤਾ, ਹਰਿਆਣਾ ਸਰਕਾਰ ਕੀ ਕੱਲ੍ਹ ਜਿੰਨਾ ਹਜੂਮ ਇਕੱਠਾ ਹੋ ਗਿਆ ਹਾਈਵੇਜ਼ ਤੇ ਹਰਿਆਣਾ ਦੇ ਜ਼ਰੀਏ ਉਹ ਐਂਟਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਦਿੱਲੀ ਵਿੱਚ, ਕੀ ਹਰਿਆਣਾ ਸਰਕਾਰ ਪੂਰੀ ਤਰ੍ਹਾਂ ਤਿਆਰ ਹੀ ਨਹੀਂ ਸੀ ਉਸ ਨੂੰ ਨਜਿੱਠਣ ਦੇ ਲਈ?
ਜੀ ਜੀ ਮੇਰੇ ਖਿਆਲ ਹਰਿਆਣਾ ਸਰਕਾਰ ਦੀ ਤਿਆਰੀ ਤੋਂ ਪਹਿਲਾਂ ਹੋਮ ਮਿਨਿਸਟਰੀ ਦੇ ਸਾਰਾ ਹੁੰਦਾ। ਜਦੋਂ ਤੁਸੀਂ ਗੱਲ ਕੀਤੀ, ਮੈਂ ਬਿਲਕੁਲ ਸਹਿਮਤ ਹਾਂ ਤੁਹਾਡੇ ਨਾਲ। ਜਿਹੜੀ ਸਾਡੀ ਇੰਟੈਲੀਜੈਂਸੀ ਦਾ ਜਿਹੜਾ ਸਿਸਟਮ ਹੈ ਜਾਂ ਢਾਂਚਾ ਜਾਂ ਉਹਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਫੇਲ ਹੋ ਰਿਹਾ ਉਹਨਾਂ ਦੀ, ਜਾਂ ਉਹਨਾਂ ਦਾ ਨੈਟਵਰਕ ਕਮਜ਼ੋਰ ਹੈ ਜਾਂ ਉਹਨਾਂ ਦੀ ਸਮਝ ਕਮਜ਼ੋਰ ਹੈ।
ਹੂੰ ਹੂੰ ਜੀ।
ਜੇ ਉਹ ਠੀਕ ਤਰੀਕੇ ਨਾਲ ਸੈਂਟਰ ਸਰਕਾਰ ਨੂੰ ਜਾਂ ਹਰਿਆਣਾ ਸਰਕਾਰ ਨੂੰ ਇਹ ਦੱਸਦੇ ਵੀ ਐਡੀ ਵੱਡੀ ਗਿਣਤੀ 'ਚ ਕਿਸਾਨ ਆ ਰਹੇ ਨੇ, ਫਿਰ ਹੋ ਸਕਦਾ ਇਹ ਇਹਦੇ ਵਿੱਚ ਬਦਲਾਅ ਹੋ ਸਕਦਾ ਚੀਜ਼ਾਂ ਵਿੱਚ।
ਹੂੰ
ਹੁਣ ਵੀ ਇਹ ਸਮਝਣ ਦੀ ਗੱਲ ਹੈ ਵੀ ਕਿਸਾਨਾਂ ਦੀ ਜਿਹੜੀ ਮੂਵਮੈਂਟ ਹੈ ਬਹੁਤ ਵੱਡੀ ਹੈ, ਇਹਦੇ ਵਿੱਚ ਵੱਡੀ ਗਿਣਤੀ 'ਚ ਲੋਕ ਸ਼ਾਮਲ ਨੇ।
ਹੂੰ
ਬੇਸ਼ੱਕ ਉਹ ਦਿੱਲੀ ਨਹੀਂ ਗਏ ਹੈਗੇ, ਪਰ ਉਹਦੇ ਸਮਰਥਨ ਦੇ ਵਿੱਚ ਜੁੜੇ ਹੋਏ ਨੇ।
ਹੂੰ ਹੂੰ ਜੀ।
ਪੰਜਾਬ ਦੀ ਬਹੁਤ ਵੱਡੀ ਆਬਾਦੀ ਹੈ ਜਿਹੜੀ, ਜਿਨ੍ਹਾਂ 'ਚ ਪੜ੍ਹੇ ਲਿਖੇ ਲੋਕ ਵੀ ਸ਼ਾਮਲ ਨੇ, ਨੌਕਰੀ ਪੇਸ਼ਾ ਲੋਕ ਵੀ ਸ਼ਾਮਲ ਨੇ, ਕਲਾਕਾਰ ਵੀ ਸ਼ਾਮਲ ਨੇ, ਉਹ ਸ਼ਹਿਰੀ ਲੋਕ ਵੀ ਸ਼ਾਮਲ ਨੇ, ਜਿਨ੍ਹਾਂ 'ਚ ਵਪਾਰੀ ਵੀ ਸ਼ਾਮਲ ਨੇ, ਉਹ ਸਾਰੇ ਕਿਸਾਨਾਂ ਦੀ ਹਮਾਇਤ ਕਰ ਰਹੇ ਨੇ।
ਜੀ। ਹੂੰ ਬਿਲਕੁਲ।
ਇਸ ਕਰਕੇ ਇਹਨੂੰ ਸਮਝਣ ਦੀ ਜ਼ਰੂਰਤ ਹੈ, ਪਰ ਜਿਹੜਾ ਇੰਟੈਲੀਜੈਂਸੀ ਦਾ ਜਿਹੜਾ ਫੇਲਰ ਹੈ ਉਹਦੇ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ।
ਹੂੰ
ਸਰਕਾਰ ਨੂੰ ਇਸ ਗੱਲ ਨੂੰ ਰਿਵਿਊ ਕਰਨਾ ਚਾਹੀਦਾ।
ਹੂੰ
ਹਰਿਆਣਾ ਸਰਕਾਰ ਨੇ ਜਿਹੜਾ ਲੀਗਲੀ ਸਿਰਫ ਇੱਕ ਐਡਵਾਈਜ਼ਰੀ ਜਾਰੀ ਕੀਤੀ ਸੀ ਵੀ ਤੁਸੀਂ ਇਸ ਰਸਤੇ ਤੇ ਸਫ਼ਰ ਨਹੀਂ ਕਰਨਾ ਹੈਗਾ।
ਹੂੰ ਹੂੰ
ਹਰਿਆਣਾ ਸਰਕਾਰ ਦੇ ਜਿਹੜੇ ਬਾਕੀ ਕਦਮ ਨੇ, ਜਿਨ੍ਹਾਂ ਵਿੱਚ ਸੜਕ ਨੂੰ ਪੁੱਟਿਆ ਗਿਆ ਜਾਂ ਹੋਰ ਪੱਥਰ ਰੱਖੇ ਗਏ, ਉਹ ਸਾਰਾ ਗੈਰ ਕਾਨੂੰਨੀ ਸੀ।
ਜੀ।
ਉਹਦਾ ਕਾਨੂੰਨ ਦੇ ਵਿੱਚ ਨਾਲ ਕੋਈ ਤਾਲੁਕਾਤ ਨਹੀਂ ਸੀ ਉਹਦਾ। ਨਾ ਹੀ ਸਰਕਾਰ ਨੇ ਇਸ ਤਰ੍ਹਾਂ ਦਾ ਕੋਈ ਫੰਡ ਐਲੋਕੇਸ਼ਨ ਕੀਤੀ, ਨਾ ਹੀ ਇਸ ਗੱਲ ਦੀ ਕੋਈ ਪਰਮਿਸ਼ਨ ਲਈ ਗਈ ਵੀ ਅਸੀਂ ਸੜਕ ਪੁੱਟਣੀ ਹੈਗੀ।
ਹੂੰ ਹੂੰ ਹੂੰ
ਇੱਕ ਅਸੀਂ ਕੌਮੀ ਨੁਕਸਾਨ ਵੀ ਕੀਤਾ। ਮੈਂ ਮੈਂ ਇਹ ਬਾਰ-ਬਾਰ ਗੱਲ ਕਰ ਰਿਹਾ ਵੀ ਅਸੀਂ ਆਪਣਾ ਨੁਕਸਾਨ ਆਪ ਹੀ ਕਰ ਰਹੇ ਹੈਗੇ।
ਹੂੰ ਹੂੰ
ਸਾਨੂੰ ਦੋਨੇ ਧਿਰਾਂ ਨੂੰ ਜਿਹੜੀਆਂ ਸ਼ਾਮਲ ਨੇ ਜਾਂ ਤਿੰਨ ਧਿਰਾਂ ਸ਼ਾਮਲ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਸੀਗਾ ਵੀ ਅਸੀਂ ਇਸ ਗੱਲ ਦਾ ਮਸਲੇ ਦਾ ਹੱਲ ਕੱਢੀਏ ਤਾਂ ਕਿ ਬਹੁਤਾ ਨੁਕਸਾਨ ਨਾ ਹੋਵੇ, ਕੰਮ ਦੇ ਘੰਟਿਆਂ ਦਾ ਨੁਕਸਾਨ ਨਾ ਹੋਵੇ, ਦੇਸ਼ ਦੀ ਸੰਪਤੀ ਦਾ ਨੁਕਸਾਨ ਨਾ ਹੋਵੇ।
ਹੂੰ
ਬਹੁਤ ਸਮਾਂ ਅਸੀਂ ਖਰਾਬ ਕਰ ਦਿੰਦੇ ਹਾਂ ਕਈ ਛੋਟੇ ਛੋਟੇ ਮਸਲਿਆਂ ਉੱਪਰ। ਉਹ ਤੇਜ਼ੀ ਨਾਲ ਫੈਸਲੇ ਲੈਣੇ ਚਾਹੀਦੇ। ਸਰਕਾਰ ਜੇ ਚਾਹੁੰਦੀ ਹੈ, ਸੈਂਟਰ ਸਰਕਾਰ ਦੀ ਜੇ ਇੱਛਾ ਹੈਗੀ ਵੀ ਅਸੀਂ ਇਸ ਮਸਲੇ ਨੂੰ ਹੱਲ ਕਰਨਾ, ਜਾਂ ਅਸੀਂ ਕੋਈ ਆਫਰ ਕਰ ਸਕਦੇ ਹਾਂ, ਜਾਂ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗੁੰਜਾਇਸ਼ ਹੈਗੀ ਹੈ ਜਿਹੜੀ ਐਗਰੋ ਬਿੱਲ ਨੇ, ਤਾਂ ਉਹਨੂੰ ਸਰਕਾਰ ਨੂੰ ਫੌਰੀ ਤੌਰ ਤੇ ਫੈਸਲਾ ਲੈਣਾ ਚਾਹੀਦਾ, ਇਹ 'ਚ ਹੋਰ ਦੇਰੀ ਨਹੀਂ ਕਰਨੀ ਚਾਹੀਦੀ।
ਹੂੰ ਜੀ। ਹੂੰ ਜੀ, ਕੈਪਟਨ ਅਮਰਿੰਦਰ ਸਿੰਘ ਨੇ ਜਿੱਥੇ ਕੇਂਦਰ ਸਰਕਾਰ ਵੱਲੋਂ ਜਿਵੇਂ ਇਜਾਜ਼ਤ ਦਿੱਤੀ ਗਈ ਹੈ ਕਿਸਾਨਾਂ ਨੂੰ ਹੁਣ ਦਿੱਲੀ ਦੇ ਵਿੱਚ ਆਪਣਾ ਪ੍ਰਦਰਸ਼ਨ ਕਰਨ ਦੀ, ਉਸ ਨੂੰ ਸਰਾਹਿਆ ਹੈ, ਪਰ ਨਾਲ ਦੀ ਨਾਲ ਬਰਾੜ ਸਾਹਿਬ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਤਿੰਨ ਦਸੰਬਰ ਦੀ ਉਡੀਕ ਨਾ ਕਰੇ ਕੇਂਦਰ ਸਰਕਾਰ, ਛੇਤੀ ਹੀ ਕਿਸਾਨਾਂ ਦੇ ਜਿਹੜੀ ਯੂਨੀਅਨਸ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੇ। ਇਸ ਸੁਝਾਅ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਇਹ ਸੁਝਾਅ ਸਹੀ ਹੈ ਵੀ ਫੌਰੀ ਤੌਰ ਤੇ ਗੱਲਬਾਤ ਹੋਣੀ ਚਾਹੀਦੀ। ਗੱਲਬਾਤ ਤੋਂ ਪਹਿਲਾਂ ਸਰਕਾਰ ਨੂੰ ਆਪਣਾ ਮਨ ਬਣਾਉਣਾ ਚਾਹੀਦਾ ਹੈਗਾ, ਇਹ ਸੋਚਣਾ ਚਾਹੀਦਾ ਵੀ ਅਸੀਂ ਕੀ ਆਫਰ ਕਰ ਸਕਦੇ ਹਾਂ ਕਿਸਾਨਾਂ ਨੂੰ ਜਾਂ ਕਿਸਾਨਾਂ ਦੀ ਜਿਹੜੀ ਡਿਮਾਂਡ ਹੈਗੀ ਉਹ ਕਿਸ ਤਰ੍ਹਾਂ ਪੂਰੀ ਕੀਤੀ ਜਾ ਸਕਦੀ ਹੈਗੀ।
ਹੂੰ ਜੀ ਹੂੰ
ਜਿੱਥੋਂ ਤੱਕ ਮੁੱਖ ਮੰਤਰੀ ਸਾਹਿਬ ਦਾ ਸਵਾਲ ਹੈਗਾ, ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਨੂੰ ਤਾਂ ਇੱਕ ਰਾਹਤ ਮਿਲੀ ਹੈ ਕਿਉਂਕਿ ਜਿਹੜੀ ਐਜੀਟੇਸ਼ਨ ਹੈ ਉਹ ਪੂਰੀ ਦਿੱਲੀ ਚੱਲ ਗਈ ਹੈ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੀ ਜਿਹੜੀ ਸਰਦਾਰੀ ਖਤਮ ਹੋ ਚੁੱਕੀ ਹੈਗੀ।
ਹੂੰ ਜੀ
ਪਰ ਪੰਜਾਬ ਸਰਕਾਰ ਦੀ ਜਿਹੜੀ ਭੂਮਿਕਾ ਸੀ ਸਾਰੇ ਸਮੇਂ ਦੇ ਵਿੱਚ ਜਿਹੜੀ ਉਹ ਬਹੁਤ ਵਧੀਆ ਰਹੀ ਹੈਗੀ, ਉਹ ਕਿਤੇ ਟਕਰਾਅ 'ਚ ਨਹੀਂ ਆਏ ਹੈਗੇ। ਜੇ ਟਕਰਾਅ 'ਚ ਆਉਂਦੇ ਤਾਂ ਹਾਲਾਤ ਹੋਰ ਖਰਾਬ ਹੋ ਸਕਦੇ ਸਨ।
ਹੂੰ ਜੀ।
ਤੇ ਦਿੱਲੀ ਦੇ ਵਿੱਚ ਵੀ ਜਦੋਂ ਐਂਟਰੀ ਕੀਤੀ ਹੈ ਫੌਰੀ ਤੌਰ ਤੇ ਸੈਂਟਰ ਸਰਕਾਰ ਨੇ ਕਿਹਾ ਵੀ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਵੇ, ਇਹ ਵੀ ਮੈਂ ਸਮਝਦਾ ਇੱਕ ਚੰਗਾ ਫੈਸਲਾ ਸੀਗਾ।
ਹੂੰ ਹੂੰ ਹੂੰ
ਜੇ ਦਿੱਲੀ ਦੇ ਵਿੱਚ ਵੀ ਉਸ ਤਰ੍ਹਾਂ ਜਿਵੇਂ ਹਰਿਆਣਾ ਨੇ ਕੀਤਾ ਉਸ ਤਰ੍ਹਾਂ ਟਕਰਾਅ ਪੈਦਾ ਹੁੰਦਾ ਤਾਂ ਬਹੁਤ ਖਤਰਨਾਕ ਹੋ ਸਕਦਾ ਸੀ ਸਾਡੇ ਦੇਸ਼ ਲਈ ਵੀ, ਕਿਸਾਨਾਂ ਲਈ ਵੀ, ਸਰਕਾਰ ਲਈ ਵੀ।
ਜੀ ਹੂੰ ਹੂੰ ਜੀ।
ਇਹ ਹੁਣ ਅੱਗੋਂ ਜਿਹੜੀ ਗੱਲਬਾਤ ਹੈਗੀ ਉਹ ਮੈਂ ਸਮਝਦਾ ਵੀ ਸਰਕਾਰ ਨੂੰ ਫੌਰੀ ਤੌਰ ਤੇ ਫੈਸਲਾ ਲੈਣਾ ਚਾਹੀਦਾ, ਆਪਣਾ ਮਨ ਬਣਾਉਣਾ ਚਾਹੀਦਾ। ਕਿਸਾਨਾਂ ਦੀ ਗੱਲ ਸੁਣਨ ਤੋਂ ਬਾਅਦ ਉਹਨਾਂ ਨੂੰ ਪਤਾ ਹੀ ਹੈ ਵੀ ਇਸ ਗੱਲ ਨੂੰ ਕਿਵੇਂ ਅਸੀਂ ਹੱਲ ਕੀਤਾ ਜਾ ਸਕਦਾ, ਉਹ ਹੱਲ ਕਰਨਾ ਚਾਹੀਦਾ।
ਜੀ, ਮਤਲਬ ਜਿਹੜਾ ਟਕਰਾਵ ਹੈ ਉਸ ਨੂੰ ਤੁਹਾਨੂੰ ਲੱਗਦਾ ਹੈ ਕਿ ਗੱਲਬਾਤ ਹੁਣ ਛੇਤੀ ਤੁਹਾਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਤੁਰੇਗੀ ਕਿਸੇ ਪਾਸੇ?
ਮੇਰੇ ਕੋਲ ਗੱਲਬਾਤ ਤਾਂ ਕਈ ਚੈਨਲਾਂ ਨਾਲ ਚੱਲ ਹੀ ਰਹੀ ਹੈ, ਕਿਉਂਕਿ ਉਹਨਾਂ ਨੂੰ ਜਦੋਂ ਜਦੋਂ ਉਹਨਾਂ ਨੂੰ ਇਜਾਜ਼ਤ ਦਿੱਤੀ ਗਈ ਉਦੋਂ ਵੀ ਉਹਨਾਂ ਨੇ ਗੱਲਬਾਤ ਤੋਂ ਬਾਅਦ ਹੀ ਇਜਾਜ਼ਤ ਦਿੱਤੀ ਹੈ ਵੀ ਅਸੀਂ ਤੁਸੀਂ ਇੱਥੇ ਆਪਣਾ ਧਰਨਾ ਲਾ ਸਕਦੇ ਹੋ, ਇਹ ਖੇਤਰ ਹੈ ਤੁਹਾਡਾ।
ਹੂੰ
ਤੇ ਦੂਸਰੀ ਜਿਹੜੀ ਗੱਲਬਾਤ ਹੈ ਉਹਦੇ ਵਿੱਚ ਇੱਕ ਦੋ ਤਿੰਨ ਗੱਲਾਂ ਨੇ ਮੁੱਖ ਜਿਹੜੀਆਂ, ਕਿਉਂਕਿ ਸਰਕਾਰ ਨੇ ਜਿਹੜਾ ਬਿੱਲ ਬਣਾਏ ਨੇ ਕੇਂਦਰੀ ਬਿੱਲ, ਉਹਨਾਂ ਦੇ ਖਿਲਾਫ ਕਿਸਾਨ ਸਿਰਫ ਇੱਕ ਛੋਟੀ ਗੱਲ ਚਾਹੁੰਦੇ ਨੇ।
ਜੀ।
ਉਹ ਚਾਹੁੰਦੇ ਨੇ ਵੀ ਸਾਨੂੰ ਐਮ ਐਸ ਪੀ ਦਾ ਜਿਹੜਾ ਗਰੰਟੀ, ਕਾਨੂੰਨੀ ਗਰੰਟੀ ਸਰਕਾਰ ਦੇਵੇ।
ਹੂੰ ਹੂੰ
ਦੂਸਰਾ ਜਿਹੜਾ ਮੰਡੀ ਸਿਸਟਮ ਹੁਣ ਚੱਲ ਰਿਹਾ, ਜਿਹਨੇ ਸਰਕਾਰੀ ਮੰਡੀਆਂ ਨੇ, ਮੰਡੀ ਬੋਰਡ ਦੇ ਆਉਂਦੇ ਨੇ, ਉਹਨੂੰ ਜਾਰੀ ਰੱਖਿਆ ਜਾਵੇ।
ਹੂੰ ਹੂੰ
ਇਹ ਦੋ ਗੱਲਾਂ ਹੀ ਹੈ ਸਿਰਫ, ਜੇ ਸਰਕਾਰ ਇਹਨੂੰ ਬਹੁਤ ਤਰੀਕੇ ਨਾਲ ਲਾਗੂ ਕਰ ਸਕਦੀ ਹੈਗੀ। ਇੱਕ ਪਿਛਲੀ ਵਾਰੀ ਵੀ ਪ੍ਰੋਗਰਾਮ ਦੇ ਵਿੱਚ ਮੈਂ ਸੁਝਾਅ ਦਿੱਤਾ ਸੀਗਾ ਵੀ ਇੱਕ ਤਾਂ ਇਹ ਹੈ ਵੀ ਸਰਕਾਰ ਕੁਝ ਸਮੇਂ ਲਈ ਉਹਨਾਂ ਖੇਤਰਾਂ ਵਿੱਚ ਇਸ ਕਾਨੂੰਨ ਨੂੰ, ਜਿਹੜੇ ਤਿੰਨ ਕਾਨੂੰਨ ਬਣਾਏ ਨੇ, ਉਹਨਾਂ ਨੂੰ ਸਸਪੈਂਡ ਕਰ ਦੇ ਵੀ ਇਹਨਾਂ ਖੇਤਰਾਂ 'ਚ ਹਲੇ ਦੋ ਸਾਲ ਤਿੰਨ ਸਾਲ ਲਈ ਜਦੋਂ ਤੱਕ ਕਿਸਾਨ ਚਾਹੁੰਦੇ ਨੇ ਲਾਗੂ ਨਹੀਂ ਹੋਵੇਗਾ, ਕਿਸਾਨਾਂ ਦੀ ਸਹਿਮਤੀ ਤੋਂ ਬਾਅਦ ਇਹਨੂੰ ਲਾਗੂ ਕੀਤਾ ਜਾਊਗਾ।
ਜੀ ਹੂੰ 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 ਜੀ
ਉਹਦੇ ਲਈ ਇੱਕ ਆਰਡੀਨੈਂਸ ਜਾਰੀ ਕਰਨ ਦੀ ਜ਼ਰੂਰਤ ਹੈਗੀ।
ਹੂੰ
ਇੱਕ ਦੂਸਰਾ ਜਿਹੜਾ ਇਹਦੇ ਵਿੱਚ ਸੁਝਾਅ ਇਹ ਦਿੱਤਾ ਜਾ ਸਕਦਾ ਵੀ ਜਿਹੜੀ ਜਿਵੇਂ ਕਿਸਾਨ ਕਹਿ ਰਹੇ ਨੇ ਉਹ ਕੋਈ ਬਹੁਤੀ ਵੱਡੀ ਗੱਲ ਨਹੀਂ ਸਰਕਾਰ ਲਈ। ਸਰਕਾਰ ਆਰਡੀਨੈਂਸ ਇਹ ਵੀ ਜਾਰੀ ਕਰ ਸਕਦੀ ਹੈ ਵੀ ਐਮ ਐਸ ਪੀ ਜਾਰੀ ਰਹੂਗੀ ਤੇ ਪੁਰਾਣਾ ਮੰਡੀ ਸਿਸਟਮ ਵੀ ਨਾਲ ਨਾਲ ਜਾਰੀ ਰਹੂਗਾ, ਨਵੇਂ ਕਾਨੂੰਨ ਵੀ ਆਪਣੇ ਆਪ ਲਾਗੂ ਰਹਿਣਗੇ, ਪੈਰਲਲ।
ਹੂੰ ਹੂੰ ਮਤਲਬ ਇਹ ਪੈਰਲਲ ਚੱਲ ਸਕਦੇ ਨੇ ਸਿਸਟਮ।
ਹਾਂਜੀ, ਉਹ 'ਚ ਕੋਈ ਪ੍ਰੋਬਲਮ ਨਹੀਂ, ਉਹ 'ਚ ਕੋਈ ਟਕਰਾਅ ਵਾਲੀ ਗੱਲ ਨਹੀਂ ਹੈਗੀ।
ਜੀ
ਸਿਰਫ ਉਸ ਇੱਕ ਸਮੇਂ ਲਈ ਵੀ ਹੋ ਸਕਦਾ ਵੀ ਅਸੀਂ ਜਿਵੇਂ ਅਸੀਂ ਰਾਖਵਾਂਕਰਨ ਦਾ ਕਾਨੂੰਨ ਆ ਉਹ ਵੀ ਅਸੀਂ ਸਮੇਂ-ਸਮੇਂ ਉਹ ਬਦਲਿਆ ਹੈਗਾ, ਇਹਨੂੰ ਵੀ ਅਸੀਂ ਸਮੇਂ-ਸਮੇਂ ਬਦਲ ਸਕਦੇ ਹਾਂ, ਦੋ ਸਾਲਾਂ ਬਾਅਦ ਫਿਰ ਬਦਲ ਸਕਦੇ ਹੈਗੇ।
ਹੂੰ ਹੂੰ ਜੀ ਹੂੰ
ਇਹਦੇ ਲਈ ਇੱਕ ਆਰਡੀਨੈਂਸ ਜਾਰੀ ਕਰਨ ਦੀ ਜ਼ਰੂਰਤ ਹੈ। ਆਰਡੀਨੈਂਸ ਤੋਂ ਬਾਅਦ ਕਿਉਂਕਿ ਛੇ ਮਹੀਨਿਆਂ ਵਿੱਚ ਉਹਨੂੰ ਕਾਨੂੰਨ ਬਣਾਉਣ ਦੀ ਜ਼ਰੂਰਤ ਹੁੰਦੀ ਹੈ, ਪਾਰਲੀਮੈਂਟ ਦਾ ਸੈਸ਼ਨ ਅੱਗੇ ਆ ਰਿਹਾ, ਬਜਟ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈਗਾ, ਉਹਦੇ ਵਿੱਚ ਇਸ ਸੰਬੰਧੀ ਕਾਨੂੰਨ ਵੀ ਪਾਸ ਹੋ ਸਕਦਾ ਤੇ ਇਹ ਰਾਤੋਂ ਰਾਤ ਮਸਲਾ ਹੱਲ ਹੋ ਸਕਦਾ।
ਜੀ ਜੀ ਹੂੰ
ਇਹ ਮੇਰੇ ਖਿਆਲ ਬਹੁਤਾ ਉਲਝਣ ਵਾਲੀ ਗੱਲ ਨਹੀਂ, ਸਰਕਾਰ ਨੂੰ ਵੀ ਇਹਦੇ ਬਾਰੇ ਸੋਚਣਾ ਚਾਹੀਦਾ ਕਿਉਂਕਿ ਬਹੁਤ ਜਿਹੜੇ ਛੋਟੇ ਪਛੜੇ ਹੋਏ ਲੋਕ ਨੇ, ਜਿਹੜੇ ਗਰੀਬ ਲੋਕ ਨੇ, ਉਹ ਖੇਤੀ ਨਾਲ ਜੁੜੇ ਹੋਏ ਨੇ।
ਹੂੰ
ਉਹਨਾਂ ਦੀ ਜਿਹੜੀ ਸੰਤੁਸ਼ਟੀ ਹੋਣੀ ਚਾਹੀਦੀ ਹੈ, ਉਹਨਾਂ ਦੇ ਵਿੱਚੋਂ ਡਰ ਖਤਮ ਹੋਣਾ ਚਾਹੀਦਾ ਵੀ ਉਹਨਾਂ ਦੀ ਭਵਿੱਖ ਦੇ ਵਿੱਚ ਉਹਨਾਂ ਦੀ ਖੇਤੀ ਲਈ, ਉਹਨਾਂ ਦੇ ਧੰਦੇ ਲਈ ਕੋਈ ਖਤਰਾ ਨਹੀਂ ਹੈਗਾ, ਕਿਉਂਕਿ ਸਾਰੇ ਦੇ ਸਾਰੇ ਪੂਰੇ ਦੇ ਪੂਰੇ ਪਰਿਵਾਰ ਖੇਤੀ ਨਾਲ ਜੁੜੇ ਹੋਏ ਨੇ।
ਜੀ
ਤੇ ਇਹ ਜਿਹੜੀ ਆਬਾਦੀ ਹੈ ਸਾਡੀ ਨਾ, ਉਹ ਸੱਠ ਫੀਸਦ ਤੋਂ ਜ਼ਿਆਦਾ ਆਬਾਦੀ ਇਸ ਸਮੇਂ ਖੇਤੀ ਨਾਲ ਜੁੜੀ ਹੋਈ ਹੈਗੀ।
ਬਿਲਕੁਲ ਜੀ
ਖੇਤੀ ਦੇ ਵਿੱਚ ਹੁਣ ਵੱਡੇ ਕਿਸਾਨਾਂ ਦੀ ਗਿਣਤੀ ਥੋੜ੍ਹੀ ਹੈ, ਇੱਕ ਦੋ ਪਰਸੈਂਟ ਤੋਂ ਵੱਧ ਨਹੀਂ ਹੈਗੇ ਵੱਡੇ ਕਿਸਾਨ। ਉਹਨਾਂ ਦਾ ਇਹ ਮਸਲਾ ਵੀ ਹੈ ਹੈ ਨਹੀਂ ਕਿਉਂਕਿ ਉਹਨਾਂ ਕੋਲ ਸਾਧਨ ਨੇ।
ਜੀ
ਛੋਟੇ ਕਿਸਾਨਾਂ ਦਾ ਹੀ ਮਸਲਾ ਹੈ, ਉਹਨਾਂ ਕੋਲ ਸਾਧਨ ਨਹੀਂ ਹੈਗੇ ਦੂਰ ਦੀਆਂ ਮੰਡੀਆਂ 'ਤੇ ਵੇਚਣ ਦੇ, ਜਾਂ ਜਿਹੜਾ ਮੰਡੀਕਰਨ ਨਵਾਂ ਪੈਦਾ ਹੋਣਾਗਾ, ਜਿਹੜਾ ਪ੍ਰਾਈਵੇਟੇਸ਼ਨ ਹੋਣੀ ਹੈਗੀ, ਉਹਦੇ ਵਿੱਚ ਉਹ ਸ਼ਾਇਦ ਮੁਕਾਬਲਾ ਨਾ ਕਰ ਸਕਣ।
ਜੀ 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 ਅਸੀਂ ਅਗਲੀ ਖਬਰ ਦੇ ਵੱਲ ਰੁਖ ਕਰਦੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਦੇ ਲਈ ਬੀਬੀ ਜਾਗੀਰ ਕੌਰ ਜਿਹੜੇ ਨੇ ਉਹ ਜੇਤੂ ਰਹੇ ਨੇ। ਤੀਜੀ ਵਾਰੀ ਉਹ ਐਸਜੀਪੀਸੀ ਦੀ ਪ੍ਰਧਾਨ ਬਣ ਰਹੇ ਨੇ ਮਹਿਲਾ ਹੋਣ ਦੇ ਨਾਤੇ, ਤੇ ਤੀਜੀ ਵਾਰੀ ਕਮਾਂਡ ਉਹਨਾਂ ਨੇ ਸਾਂਭੀ ਹੈ।
ਜੀ
ਤੁਹਾਨੂੰ ਕੀ ਲੱਗਦਾ ਹੈ ਕਿ ਐਸਜੀਪੀਸੀ ਲਈ ਹੁਣ ਕਿਹੋ ਜਿਹਾ ਸਮਾਂ ਰਹੇਗਾ ਉਹਨਾਂ ਦੀ ਪ੍ਰਧਾਨਗੀ ਹੇਠ?
ਦੇਖੋ, ਪਹਿਲੀ ਗੱਲ ਤਾਂ ਇਹ ਵੀ ਸ਼੍ਰੋਮਣੀ ਕਮੇਟੀ ਲਈ, ਖਾਲਸਾ ਪੰਥ ਲਈ ਤੇ ਸ਼੍ਰੋਮਣੀ ਅਕਾਲੀ ਦਲ ਲਈ ਇੱਕ ਵੱਡੀਆਂ ਚੁਣੌਤੀਆਂ ਪੈਦਾ ਹੋ ਚੁੱਕੀਆਂ ਨੇ।
ਜੀ
ਪਿਛਲੇ ਸਮੇਂ 'ਚ ਬਹੁਤ ਸਾਰੇ ਮਸਲੇ ਨੇ ਜਿਹੜੇ ਉਲਝੇ ਹੋਏ ਨੇ, ਜਿਨ੍ਹਾਂ ਦਾ ਕੋਈ ਹੱਲ ਨਹੀਂ ਮਿਲਿਆ ਹੈਗਾ, ਜੇ ਬਾਰ-ਬਾਰ ਉਹ ਮਸਲਿਆਂ ਉੱਪਰ ਟਕਰਾਅ ਪੈਦਾ ਹੋ ਰਿਹਾ।
ਹੂੰ ਹੂੰ ਜੀ
ਤੇ ਇਸ ਪੱਖ ਤੋਂ ਸ਼੍ਰੋਮਣੀ ਕਮੇਟੀ ਦੀ ਇਹ ਚੋਣ ਬਹੁਤ ਅਹਿਮ ਹੈਗੀ। ਬੀਬੀ ਜਗੀਰ ਕੌਰ ਬਹੁਤ ਤਜਰਬੇਕਾਰ ਨੇਤਾ ਨੇ, ਇਸਤਰੀ ਅਕਾਲੀ ਦਲ ਦੇ ਪ੍ਰਧਾਨ ਨੇ।
ਹੂੰ
ਪਹਿਲਾਂ ਵੀ ਉਹਨਾਂ ਦਾ ਜਿਹੜਾ ਕਾਰਜਕਾਲ ਹੈ, ਦੋ ਵਾਰ ਦਾ ਕਾਰਜਕਾਲ ਹੈ, ਛੋਟਾ ਕਾਰਜਕਾਲ ਸੀਗਾ, ਉਹਦੇ ਵਿੱਚ ਵੀ ਉਹਨਾਂ ਨੇ ਬਹੁਤ ਅਹਿਮ ਭੂਮਿਕਾ ਨਿਭਾਈ। ਇਸਤਰੀ ਹੋਣ ਦੇ ਨਾਤੇ ਵੀ ਉਹਨਾਂ ਦੀ ਅਗਵਾਈ ਦੇਣਾ ਇੱਕ ਵੱਡੀ ਅਹਿਮ ਗੱਲ ਹੈ, ਪਰ ਉਹਨਾਂ ਨੇ ਜਿਹੜੀ ਕੁੜੀਆਂ ਦੀ ਸਿੱਖਿਆ ਲਈ ਬਹੁਤ ਵੱਡਾ ਕੰਮ ਕੀਤਾ।
ਜੀ
ਸ਼੍ਰੋਮਣੀ ਕਮੇਟੀ ਨੇ ਪਹਿਲੀ ਵਾਰ ਵੱਡੇ ਜਿਹੜੇ ਫੈਸਲੇ ਲਏ ਨੇ, ਖਾਸ ਤੌਰ ਤੇ ਬੱਸਾਂ ਖਰੀਦਣ ਦਾ, ਕਾਲਜ ਖੋਲ੍ਹਣ ਦਾ, ਉਹਨਾਂ ਦੇ ਕਾਰਜਕਾਲ ਦੌਰਾਨ ਲਏ ਗਏ ਨੇ।
ਹੂੰ ਹੂੰ ਜੀ
ਹੁਣ ਵੀ ਇਹ ਉਮੀਦ ਹੈ ਵੀ ਉਹ ਇਸ ਤਰ੍ਹਾਂ ਦੇ ਹੋਰ ਜਿਹੜੇ ਸਟੈਪ ਚੱਕਣਗੇ, ਕਿਉਂਕਿ ਬਹੁਤ ਧੜੱਲੇਦਾਰ ਨੇਤਾ ਨੇ। ਇੱਕ ਇਹ ਹੈ ਵੀ ਫੈਸਲਾ ਲੈਣ ਦੀ ਸ਼ਕਤੀ ਰੱਖਦੇ ਨੇ।
ਹੂੰ
ਦੇਖਣ ਵਾਲੀ ਗੱਲ ਇਹ ਹੈ ਵੀ ਉਸ ਚੋਣ ਪਹਿਲੀ ਵਾਰੀ ਸ਼੍ਰੋਮਣੀ ਕਮੇਟੀ ਦੀ ਚੋਣ, ਪਹਿਲੀ ਵਾਰ ਨਹੀਂ, ਸ਼੍ਰੋਮਣੀ ਕਮੇਟੀ ਚੋਣ 'ਚ ਇਸ ਵਾਰ ਜਿਹੜੀ ਬਹੁਤ ਵਧੀਆ ਗੱਲ ਹੋਈ ਹੈਗੀ, ਉਹ ਇਹ ਹੈ ਵੀ ਜਿਹੜੀ ਜੈਕਾਰਾ ਛੱਡ ਕੇ ਚੋਣ ਨਹੀਂ ਹੋਈ ਹੈਗੀ, ਬਕਾਇਦਾ VOTING system ਨਾਲ ਚੋਣ ਹੋਈ ਹੈਗੀ, ਬੈਲਟ ਪੇਪਰ ਦਾ ਇਸਤੇਮਾਲ ਕੀਤਾ ਗਿਆ ਤੇ ਉਹਨਾਂ ਨੂੰ ਸਭ ਤੋਂ ਵੱਧ ਇੱਕ ਸੌ ਬਾਈ ਵੋਟਾਂ ਮਿਲੀਆਂ ਨੇ।
ਹੂੰ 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 ਜੀ ਹੂੰ ਜੀ ਜੀ
ਜਿਹੜੇ ਉਹਨਾਂ ਦੇ ਵਿਰੋਧੀ ਉਮੀਦਵਾਰ ਸੀ ਉਹਨੂੰ ਸਿਰਫ ਵੀਹ ਵੋਟਾਂ ਮਿਲੀਆਂ ਨੇ।
ਹੂੰ ਹੂੰ
ਇੱਕ ਗੱਲ ਇਹ ਹੈ। ਦੂਸਰੀ ਗੱਲ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਸ ਚੋਣ ਦੇ ਵਿੱਚ ਬਹੁਤ ਅਹਿਮ ਭੂਮਿਕਾ ਨਿਭਾਈ ਹੈ। ਉਹਨਾਂ ਨੇ ਬਹੁਤ ਮੀਟਿੰਗਾਂ ਕੀਤੀਆਂ, ਇਕੱਲੇ ਇਕੱਲੇ ਮੈਂਬਰ ਨਾਲ ਮੀਟਿੰਗਾਂ ਕੀਤੀਆਂ, ਸਾਰੇ ਨੇਤਾਵਾਂ ਨਾਲ ਮੀਟਿੰਗਾਂ ਕੀਤੀਆਂ।
ਹੂੰ
ਉਸ ਤੋਂ ਬਾਅਦ ਹੀ ਇਹ ਸਾਰਾ ਪੈਨਲ ਚੁਣਿਆ ਗਿਆ, ਜਿਹਦੇ 'ਚ ਬੀਬੀ ਜਗੀਰ ਕੌਰ ਜੀ ਪ੍ਰਧਾਨ ਬਣੇ ਨੇ ਤੇ ਦੂਸਰੇ ਅਹੁਦੇਦਾਰ, ਉਹ ਸਾਰੇ ਅਹੁਦੇਦਾਰ ਉਹਨਾਂ ਦੀ ਸਹਿਮਤੀ ਨਾਲ ਬਣੇ ਨੇ।
ਜੀ
ਇਸੇ ਕਰਕੇ ਜਿਹੜੀ ਇੱਕ ਸੌ ਬਾਈ ਵੋਟਾਂ ਬੀਬੀ ਜੀ ਦੇ ਹੱਕ 'ਚ ਪਈਆਂ ਨੇ। ਇਹ ਇੱਕ ਵਧੀਆ ਗੱਲ ਹੈ, ਵਧੀਆ ਟ੍ਰੈਂਡ ਹੈਗਾ, ਕਿਉਂਕਿ ਪਹਿਲਾਂ ਇਹ ਇਲਜ਼ਾਮ ਲੱਗਦੇ ਰਹੇ ਵੀ ਜਿਹੜਾ ਪ੍ਰਧਾਨ ਉਹ ਲਿਫਾਫੇ 'ਚੋਂ ਨਿਕਲਦਾ, ਇਸ ਵਾਰ ਲਿਫਾਫੇ 'ਚੋਂ ਨਹੀਂ ਕੱਢਿਆ ਗਿਆ ਹੈਗਾ।
ਜੀ
ਤੇ ਇੱਕ ਗੱਲ ਹੋਰ ਬਹੁਤ ਅਹਿਮ ਹੈ, ਬੀਬੀ ਜਗੀਰ ਕੌਰ ਕਿਉਂਕਿ ਜ਼ਮੀਨ ਨਾਲ ਜੁੜੇ ਹੋਏ ਨੇਤਾ ਨੇ, ਦੁਆਬੇ ਦੇ ਨਾਲ ਸੰਬੰਧਿਤ ਨੇ, ਉਹਨਾਂ ਨੇ ਕਈ ਚੋਣਾਂ ਵੀ ਜਿੱਤੀਆਂ ਨੇ।
ਹੂੰ
ਇੱਕ ਉਹਨਾਂ ਦਾ ਜਿਹੜਾ ਮਿਲਣ, ਲੋਕਾਂ ਦਾ ਮੇਲ ਜੋਲ ਬਹੁਤ ਹੈਗਾ।
ਹੂੰ
ਉਹ ਤੁਸੀਂ ਰਾਤ ਨੂੰ, ਮੈਂ ਇੱਕ ਵਾਰੀ ਉਹਨਾਂ ਵਾਲੇ ਲਿਖਿਆ ਸੀ ਵੀ ਰਾਤ ਨੂੰ ਤੁਸੀਂ ਬਾਰਾਂ ਵਜੇ ਵੀ ਉਹਨਾਂ ਦੇ ਦਰਵਾਜ਼ੇ ਜਾ ਕੇ ਆਪਣੀ ਗੱਲ ਰੱਖ ਸਕਦੇ ਹੋ।
ਹੂੰ
ਤੇ ਉਹਨਾਂ ਨੂੰ ਮਿਲਣ ਵਾਲੇ ਮੇਰੇ ਖਿਆਲ ਪੰਜਾਬ ਦੇ ਵਿੱਚ ਬਹੁਤ ਥੋੜ੍ਹੇ ਨੇਤਾ ਨੇ ਇਸ ਤਰ੍ਹਾਂ ਦੇ, ਜਿਨ੍ਹਾਂ ਨੂੰ ਸੌਖਾ ਮਿਲਿਆ ਜਾ ਸਕਦਾ, ਜਿਨ੍ਹਾਂ 'ਚ ਇੱਕ ਸੌਖੀ ਪਹੁੰਚ ਹੋ ਸਕਦੀ ਹੈ, ਜਿਹੜੇ ਲੋਕਾਂ ਦੀ ਗੱਲ ਸੁਣਦੇ ਨੇ ਤੇ ਉਹਨਾਂ ਦੇ ਮਸਲੇ ਹੱਲ ਕਰਦੇ ਨੇ।
ਹੂੰ ਜੀ ਅਸੀਂ ਹੁਣ ਅਗਲੀ ਖਬਰ ਦੇ ਵੱਲ ਰੁਖ ਕਰਦੇ ਹਾਂ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਹਰ ਬਾਰਾਂ ਸਾਲ ਬਾਅਦ ਹਰਿਦੁਆਰ ਦੇ ਵਿੱਚ ਇੱਕ ਵੱਡਾ ਕੁੰਭ ਮੇਲਾ ਜਿਹੜਾ ਹੈ ਉਸ ਦਾ ਆਯੋਜਨ ਕੀਤਾ ਜਾ ਰਿਹਾ ਜਾਂਦਾ ਹੈ।
ਇਸ ਵਾਰੀ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਮੇਲਾ ਗਿਆਰਾਂ ਸਾਲ ਬਾਅਦ ਜਿਹੜਾ ਹੈ ਉਸ ਦਾ ਆਯੋਜਨ ਕੀਤਾ ਜਾਏਗਾ। ਚਾਰ ਮਹੀਨਿਆਂ ਦੀ ਥਾਂ ਤੇ ਇਸ ਵਾਰ ਇਸ ਦਾ ਜਿਹੜਾ ਕਾਲ ਹੈ ਉਹ ਸਿਰਫ ਦੋ ਮਹੀਨਿਆਂ ਤੱਕ ਹੀ ਸੀਮਿਤ ਕਰ ਦਿੱਤਾ ਗਿਆ ਹੈ। ਰਜਿਸਟ੍ਰੇਸ਼ਨ ਜਿੱਥੇ ਲਾਜ਼ਮੀ ਹੈ, ਉੱਥੇ ਹਜੇ ਵੀ ਬਰਾੜ ਸਾਹਿਬ Corona Virus ਦਾ ਜਿਹੜਾ ਟੈਸਟ ਹੈ ਉਹ ਲੋਕਾਂ ਲਈ ਲਾਜ਼ਮੀ ਕੀਤਾ ਜਾਏਗਾ ਕਿ ਨਹੀਂ ਕੀਤਾ ਜਾਏਗਾ, ਇਸ ਦੇ ਬਾਰੇ ਹਜੇ ਵਿਚਾਰ ਚਰਚਾ ਹੋ ਰਹੀ ਹੈ। ਕੌਮਾਂਤਰੀ ਪੱਧਰ ਦਾ ਇਹ ਜਿਹੜਾ ਮੇਲਾ ਹੈ ਔਰ ਉਸ ਤੇ ਇੰਨਾ ਕਰੋੜਾਂ ਦੇ ਵਿੱਚ ਇਕੱਠ ਹੁੰਦਾ ਹੈ ਔਰ ਖਾਸ ਤੌਰ ਤੇ ਇਸ ਮਹਾਮਾਰੀ ਦੇ ਦੌਰਾਨ ਉਹ ਹੋਣ ਜਾ ਰਿਹਾ। ਉਮੀਦ ਰੱਖਦੇ ਹਾਂ ਕਿ ਦੋ ਹਜ਼ਾਰ ਅਗਲੇ ਸਾਲ ਤੱਕ ਇਹ ਘਟ ਜਾਏਗਾ ਮਹਾਮਾਰੀ ਦਾ ਪ੍ਰਕੋਪ, ਪਰ ਕਿਹੋ ਜਿਹੇ ਵਿਵਸਥਾ ਦਾ ਤੁਸੀਂ ਚਾਹੁੰਦੇ ਹੋ ਕਿ ਕੀਤੀ ਜਾਵੇ ਇਸ ਪੂਰੇ ਸਮਾਗਮ ਦੇ ਲਈ?
ਪਹਿਲੀ ਗੱਲ ਤਾਂ ਇਹ ਵੀ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਨੇ, ਉਹਨਾਂ ਨਾਲ ਸ਼ਰਧਾ ਜੁੜੀ ਹੁੰਦੀ ਹੈ, ਇਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ, ਕਿਸੇ ਵੀ ਹਾਲਾਤ ਵਿੱਚ ਰੋਕਣਾ ਮੁਸ਼ਕਲ ਹੈ।
ਜੀ।
ਦੂਸਰੀ ਗੱਲ ਇਹ, ਪਿਛਲੇ ਸਾਲ ਜਿਹੜਾ ਪਹਿਲੇ ਹੋਇਆ ਸੀ, ਬਾਰਾਂ ਸਾਲ ਬਾਅਦ ਹੁੰਦਾ, ਗਿਆਰਾਂ ਸਾਲ ਪਹਿਲਾਂ ਜਿਹੜਾ ਹੋਇਆ ਸੀ, ਉਹਦੇ ਵਿੱਚ ਇੱਕ ਕਰੋੜ ਸੱਠ ਲੱਖ ਜਿਹੜੇ ਸ਼ਰਧਾਲੂ ਆਏ ਸੀ। ਇਸ ਵਾਰ ਮੇਰੇ ਖਿਆਲ ਸ਼ਰਧਾਲੂਆਂ ਦੀ ਗਿਣਤੀ ਦੋ ਕਰੋੜ ਤੋਂ ਵੱਧ ਸਕਦੀ ਹੈਗੀ।
ਜੀ। ਹੂੰ ਹੂੰ
ਇੱਕ ਤਾਂ ਇਹ ਅਹਿਮੀਅਤ ਇਸ ਗੱਲ ਦੀ। ਦੂਸਰਾ ਇਹ ਵੀ ਜੋਤਿਸ਼ ਦੇ ਹਿਸਾਬ ਨਾਲ ਇਹਨੂੰ ਗਿਆਰਾਂ ਸਾਲਾਂ ਬਾਅਦ ਇਸ ਵਾਰ ਕਰਾਇਆ ਜਾ ਰਿਹਾ ਹੈਗਾ। ਤੇ ਜਿਹੜੀ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਹੈ ਪ੍ਰਬੰਧਾਂ ਦੀ, ਇਹਦੇ ਨਾਲ ਕਈ ਤਰ੍ਹਾਂ ਦੇ ਪ੍ਰਬੰਧ ਜੁੜੇ ਹੋਏ ਨੇ। ਇਕੱਲਾ ਕਰੋਨਾ ਨਹੀਂ ਹੈਗਾ, ਹੋਰ ਵੀ ਕਈ ਤਰ੍ਹਾਂ ਦੇ ਪ੍ਰਬੰਧ ਨੇ ਜਿਹੜਾ ਲੋਕਾਂ ਦੇ ਰਹਿਣ ਲਈ, ਲੋਕਾਂ ਦੀ ਸਹੂਲਤਾਂ ਜਟਾਉਣ ਲਈ ਇੱਕ ਵੱਡੇ ਫੰਡ ਦੀ ਜ਼ਰੂਰਤ ਪੈਂਦੀ ਹੈਗੀ।
ਜੀ।
ਹਰ ਵਾਰ ਇਸ ਤਰ੍ਹਾਂ ਦੀ ਸਰਕਾਰ ਕਰਦੀ ਹੈ। ਪਿਛਲੀ ਵਾਰੀ ਵੀ ਬਹੁਤ ਸਫਲ ਆਯੋਜਨ ਹੋਇਆ ਸੀਗਾ ਤੇ ਮੈਨੂੰ ਲੱਗਦਾ ਵੀ ਇਹਨੂੰ ਇਹਦੇ ਵਿੱਚ ਸਰਕਾਰ ਨੂੰ ਹੋਰ ਵੱਡੇ ਕਦਮ ਚੁੱਕਣੇ ਚਾਹੀਦੇ ਨੇ।
ਜੀ।
ਜਿਹੜਾ ਕਰੋਨਾ ਦੀ ਗੱਲ ਹੈਗੀ, ਕਰੋਨਾ ਹੋ ਸਕਦਾ ਤਦ ਤੱਕ ਘੱਟ ਜੇ ਜਾਂ ਖਤਮ ਹੋ ਜੇ ਜਾਂ ਵੈਕਸੀਨ ਆ ਜੇ, ਪਰ ਫਿਰ ਵੀ ਟੈਸਟ ਦੀ ਵਿਵਸਥਾ ਹੋਣੀ ਚਾਹੀਦੀ ਹੈਗੀ।
ਹੂੰ
ਲੋਕਾਂ ਨੂੰ ਆਪ ਵੀ ਇਹਤਿਆਤ ਰੱਖਣਾ ਚਾਹੀਦਾ, ਕਿਉਂਕਿ ਕਿਸੇ ਤਰ੍ਹਾਂ ਦਾ ਜਿਹੜੇ ਮੇਲੇ ਵਿੱਚ ਜਾਣਾ ਜਾਂ ਭੀੜ ਦੇ ਵਿੱਚ ਜਾਣਾ, ਉਹ ਕਈ ਤਰ੍ਹਾਂ ਦੇ ਖਤਰੇ ਹੁੰਦੇ ਨੇ।
ਹੂੰ ਜੀ।
ਉਹਨਾਂ ਖਤਰਿਆਂ ਨਾਲ ਨਜਿੱਠਣ ਲਈ ਲੋਕਾਂ ਨੂੰ ਆਪਣੇ ਤੌਰ 'ਤੇ ਤਿਆਰ ਰਹਿਣਾ ਚਾਹੀਦਾ ਹੈਗਾ, ਤਾਂ ਕਿ ਉਹ ਕੋਈ ਇਸ ਤਰ੍ਹਾਂ ਦੀ ਮੁਸ਼ਕਲ ਨਾ ਆਵੇ ਉਹਨਾਂ ਦੀ ਸਿਹਤ ਦੇ ਨਾਲ ਸੰਬੰਧਿਤ।
ਹੂੰ ਜੀ।
ਅਤੇ ਦੂਸਰੀ ਗੱਲ ਇਹ ਹੈ ਵੀ ਇਹ ਇਹਦੇ ਨਾਲ ਜਿਹੜੀਆਂ ਵੱਖ-ਵੱਖ ਜਿਹੜੀਆਂ ਧਾਰਮਿਕ ਜਥੇਬੰਦੀਆਂ ਜੁੜੀਆਂ ਨੇ, ਉਹਨਾਂ ਦੀ ਵੱਡੀ ਜ਼ਿੰਮੇਵਾਰੀ ਹੈ ਸਰਕਾਰ ਨਾਲੋਂ ਵੱਧ, ਕਿਉਂਕਿ ਜੇ ਉਹ ਠੀਕ ਤਰੀਕੇ ਨਾਲ ਕੰਮ ਕਰਨਗੀਆਂ ਤਾਂ ਹੀ ਚੰਗੇ ਰਿਜ਼ਲਟ ਨਿਕਲ ਸਕਦੇ ਨੇ।
ਜੀ। ਜੀ, ਸੁਪਰੀਮ ਕੋਰਟ ਨੇ ਵੀ ਹੁਣੇ ਕਿਹਾ ਹੈ ਕਿ ਆਮ ਜਨਤਾ ਦੇ ਨਾਲ ਨਾਲ ਜਿਹੜੀ ਸਰਕਾਰੀ ਮਸ਼ੀਨਰੀ ਹੈ, ਕਿਤੇ ਨਾ ਕਿਤੇ ਉਹਦੇ ਤੇ ਵੀ ਸਵਾਲ ਚੁੱਕੇ ਨੇ ਕਿ ਕਰੋਨਾ ਦੀ ਰੋਕਥਾਮ ਲਈ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਉਸ ਤੇ ਲੋਕੀ ਪੂਰੀ ਤਰ੍ਹਾਂ ਜਿਹੜਾ ਹੈ ਅਮਲ ਨਹੀਂ ਕਰ ਰਹੇ, ਜਿਵੇਂ ਕਿ ਮਾਸਕ ਹੈ ਉਹ ਗਲੇ 'ਚ ਲਟਕਾ ਕੇ ਘੁੰਮ ਰਹੇ ਨੇ।
ਜੀ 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 ਇਹਦੇ ਇਹਦੇ ਨਾਲ ਇੱਕ ਗੱਲ ਤਾਂ ਇਹ ਹੈ ਵੀ ਜਿਹੜਾ ਸੁਪਰੀਮ ਕੋਰਟ ਨੇ ਸਭ ਤੋਂ ਵੱਡੀ ਗੱਲ ਕਹੀ ਹੈ ਵੀ ਇਹਦਾ ਪੋਲੀਟੀਕਲਾਈਜੇਸ਼ਨ ਨਹੀਂ ਹੋਣਾ ਚਾਹੀਦਾ, ਰਾਜਸੀ ਆਧਾਰ 'ਤੇ ਫੈਸਲੇ ਨਹੀਂ ਹੋਣੇ ਚਾਹੀਦੇ।
ਜੀ।
ਇਹ ਮਾੜੀ ਗੱਲ ਹੈ। ਸਿਆਸੀ ਪਾਰਟੀਆਂ ਨੂੰ ਇਹ ਸਮਝਣਾ ਚਾਹੀਦਾ ਹੈ ਵੀ ਜਿਹੜੀ ਬਿਮਾਰੀ ਹੈ ਉਹ ਪੱਖਪਾਤ ਨਹੀਂ ਕਰਦੀ ਕਿਸੇ ਨਾਲ ਵੀ, ਸਾਰਿਆਂ ਨੂੰ ਲੱਗਦੀ ਹੈ, ਬੇਸ਼ੱਕ ਉਹ ਕਾਂਗਰਸੀ ਹੈ ਜਾਂ ਭਾਜਪਾਈ ਹੈ, ਕੋਈ ਵੀ ਹੈ।
ਜੀ ਬਿਲਕੁਲ। ਹੂੰ
ਇਸ ਕਰਕੇ ਉਹ ਉਹ ਉਹਨਾਂ ਗੱਲਾਂ ਵੱਲ ਸਰਕਾਰਾਂ ਨੂੰ, ਪੋਲੀਟੀਕਲ ਜਿਹੜੀ ਸਾਡੀ ਵਿਵਸਥਾ ਹੈ, ਉਹਨੂੰ ਧਿਆਨ ਦੇਣ ਦੀ ਜ਼ਰੂਰਤ ਹੈ।
ਜੀ।
ਦੂਸਰੀ ਗੱਲ ਆਮ ਲੋਕਾਂ ਦੀ ਹੈ। ਆਮ ਲੋਕਾਂ ਨੂੰ ਵੀ ਇਹ ਸਮਝਣਾ ਚਾਹੀਦਾ ਹੈ ਵੀ ਇਹ ਜਿਹੜਾ ਕੁਝ ਸਰਕਾਰ ਕਰ ਰਹੀ ਹੈ ਜਾਂ ਸਰਕਾਰ ਜਿਹੜੇ ਹਦਾਇਤਾਂ ਜਾਰੀ ਕਰ ਰਹੀ ਹੈ, ਉਹਨਾਂ ਦੀ ਭਲਾਈ ਲਈ ਹੈ। ਸਾਨੂੰ ਆਪਣੀਆਂ ਆਦਤਾਂ ਬਦਲਣੀਆਂ ਚਾਹੀਦੀਆਂ ਨੇ। ਸਾਨੂੰ ਜਿਹੜਾ ਮੌਜੂਦਾ ਚੁਣੌਤੀਪੂਰਨ ਸਮਾਂ ਹੈ, ਉਹਦੇ ਮੁਤਾਬਕ ਆਪਣੇ ਆਪ ਨੂੰ ਢਾਲਣਾ ਚਾਹੀਦਾ ਗਾ। ਇਕੱਲੇ ਮਾਸਕ ਪਾਉਣ ਦੀ ਗੱਲ ਨਹੀਂ, ਜਿਹੜੇ ਅਸੀਂ ਭੀੜ ਕਈ ਥਾਵਾਂ 'ਤੇ ਭੀੜ ਜੋੜ ਲੈਂਦੇ ਹਾਂ ਜਾਂ ਦੁਕਾਨਾਂ ਵਿੱਚ ਜਾਂਦੇ ਹਾਂ ਜਾਂ ਕਿਸੇ ਮਾਲ 'ਚ ਜਾਂਦੇ ਹਾਂ, ਉੱਥੇ ਵੀ ਅਸੀਂ ਭੀੜ ਭੜੱਕਾ ਬਣਾ ਲੈਂਦੇ ਹਾਂ। ਬੈਂਕਾਂ ਦੇ ਵਿੱਚ ਵੀ ਤੁਸੀਂ ਜਾਓ, ਬਹੁਤ ਵੱਡਾ ਭੀੜ ਭੜੱਕਾ ਲੋਕ ਕਰ ਲੈਂਦੇ ਨੇ, ਉਹ ਤੋਂ ਵੀ ਸਾਨੂੰ ਬਚਣਾ ਚਾਹੀਦਾ। ਮਾਸਕ ਵੀ ਇਹ ਮਾਸਕ ਦੇ ਨਾਲ ਸੰਬੰਧਿਤ ਦੋ ਗੱਲਾਂ ਨੇ। ਇੱਕ ਤਾਂ ਇਹ ਵੀ ਮਾਸਕ ਤੁਹਾਡਾ ਚੰਗੀ ਕੰਪਨੀ ਦਾ ਹੋਣਾ ਚਾਹੀਦਾ, ਜਿਹੜਾ ਫੁੱਲ ਪ੍ਰੂਫ ਹੋਵੇ, ਜਿਹਦੇ ਨਾਲ ਰੁਕਦਾ ਹੋਵੇ।
ਬਿਲਕੁਲ ਜੀ।
ਆਮ ਰੁਮਾਲ ਬੰਨ੍ਹਦੇ ਨੇ, ਕੁਛ ਕੱਪੜਾ ਬੰਨ੍ਹਦੇ ਲੋਕ, ਉਹ ਠੀਕ ਨਹੀਂ ਹੈਗਾ।
ਹੂੰ
ਤੁਸੀਂ ਜਿਹੜਾ ਮੈਡੀਕਲੀ ਰਿਕਮੈਂਡ ਕੀਤਾ ਜਾ ਰਿਹਾ ਉਸ ਤਰ੍ਹਾਂ ਦਾ ਹੀ ਮਾਸਕ ਲਗਾਓ।
ਹੂੰ
ਦੂਸਰਾ, ਉਹਦਾ ਲਾਉਣ ਦਾ ਜਿਹੜਾ ਤਰੀਕਾ ਹੈ, ਉਹ ਜਦੋਂ ਤੁਸੀਂ ਜਨਤਕ ਥਾਵਾਂ ਜਾਣਾ ਉਦੋਂ ਹੀ ਲਾਉਣਾ, ਘਰ ਦੇ ਵਿੱਚ ਬੇਸ਼ੱਕ ਤੁਸੀਂ ਨਾ ਲਾਓ, ਪਰ ਉਹ ਲਾਉਣ ਦਾ ਜਿਵੇਂ ਤਰੀਕਾ ਦੱਸਿਆ, ਕਿਉਂਕਿ ਨੱਕ ਅਤੇ ਸਾਡਾ ਮੂੰਹ ਹੈ, ਇਹ ਦੋਨੋਂ ਢਕੇ ਹੋਣੇ ਚਾਹੀਦੇ ਨੇ ਅਤੇ ਬਹੁਤੇ ਲੋਕ ਨੱਕ ਨਹੀਂ ਢੱਕਦੇ ਹੈਗੇ।
ਜੀ। ਹੂੰ ਹੂੰ
ਇਹ ਮਾੜੀ ਆਦਤ ਹੈਗੀ। ਇਹ ਸਾਨੂੰ ਕਿਉਂਕਿ ਸਾਡੇ ਆਪਣੀ ਭਲਾਈ ਦੇ ਵਿੱਚ ਸਾਡੀ ਆਪਣੀ ਬੁਰਾਈ ਹੁੰਦੀ ਹੈ ਇਹਦੇ ਨਾਲ, ਇਸ ਕਰਕੇ ਸਾਨੂੰ ਧਿਆਨ ਦੇਣਾ ਚਾਹੀਦਾ।
ਜੀ
ਇਹ ਮਾਸਕ ਪਹਿਨਣ ਦਾ ਜਿਹੜਾ ਤਰੀਕਾ ਹੈ ਉਹ ਵੀ ਸਾਨੂੰ ਅਪਣਾਉਣਾ ਚਾਹੀਦਾ। ਬਾਕੀ ਵੀ ਜਿਹੜੀਆਂ ਹਦਾਇਤਾਂ ਨੇ ਜਿਹੜੀਆਂ ਦਿੱਤੀਆਂ ਨੇ ਸਾਰੇ ਸਾਰੇ ਡਾਕਟਰਾਂ ਨੇ ਜਾਂ ਸਾਡੇ ਜਿਹੜੇ ਹਾਂਜੀ ਹੈਲਥ ਡਿਪਾਰਟਮੈਂਟ ਨੇ, ਉਹਦੇ ਮੁਤਾਬਕ ਹੀ ਸਾਨੂੰ ਆਪਣਾ ਕੰਮਕਾਜ ਕਰਨਾ ਚਾਹੀਦਾ
ਜੀ, ਸਿਹਤ ਮੰਤਰਾਲੇ ਨੇ ਜੀ। ਅਗਲੀ ਖਬਰ ਦੇ ਵੱਲ ਅਸੀਂ ਰੁਖ ਕਰਦੇ ਹਾਂ। ਹੁਣ ਕੇਂਦਰ ਸੜਕ ਪਰਿਵਹਨ ਮੰਤਰਾਲੇ ਨੇ ਹੁਣ ਵਾਹਨਾਂ ਦੇ ਮਾਲਿਕਾਨਾ ਹੱਕ ਜਿਹੜੇ ਨੇ ਉਹ ਟਰਾਂਸਫਰ ਕਰਨ ਦੇ ਲਈ ਕੁਝ ਬਦਲਾਵ ਕੀਤੇ ਨੇ।
ਜੀ।
ਸਮਾਂ ਸਾਡਾ ਸਮਾਪਤ ਹੋ ਰਿਹਾ ਹੈ, ਜਾਂਦੇ ਜਾਂਦੇ ਉਸ ਦੇ ਬਾਰੇ ਕੁਝ।
ਮੇਰੇ ਖਿਆਲ ਵਧੀਆ ਗੱਲ ਹੈ, ਟਰਾਂਸਪੋਰਟ ਵਿਭਾਗ ਦੇ ਵਿੱਚ ਬਹੁਤ ਵੱਡੇ ਇਨਕਲਾਬੀ ਕਦਮ ਚੁੱਕੇ ਜਾ ਰਹੇ ਨੇ। ਇਹਦੇ ਨਾਲ ਆਮ ਲੋਕਾਂ ਦਾ ਫਾਇਦਾ ਜੁੜਿਆ ਹੋਇਆ। ਇੱਕ ਤਾਂ ਇਹ ਹੈ ਵੀ ਗੱਡੀਆਂ ਜਿਹੜੀਆਂ ਤੁਹਾਡੀਆਂ ਹੈਗੀਆਂ ਨੇ, ਤੁਸੀਂ ਆਪਣਾ ਵਾਰਸ ਪਹਿਲਾਂ ਨਿਸ਼ਚਿਤ ਕਰ ਸਕਦੇ ਹੋ ਵੀ ਅਸੀਂ ਇਹਦੇ ਨਾਂ 'ਤੇ ਗੱਡੀ ਕਰਾਉਣੀ ਹੈ।
ਜੀ। ਹੂੰ
ਦੂਸਰੀ ਗੱਲ ਇਹ ਵੀ ਸਾਰਾ ਔਨਲਾਈਨ ਸਿਸਟਮ ਹੋ ਰਿਹਾ, ਸਾਰਾ ਸਿਸਟਮ ਓਵਰਹਾਲ ਹੋ ਰਿਹਾ, ਉਹ ਲੋਕਾਂ ਦੀ ਭਲਾਈ ਲਈ ਹੋ ਰਿਹਾ।
ਹੂੰ
ਮੇਰੇ ਖਿਆਲ ਬਹੁਤ ਵਧੀਆ ਕਦਮ ਹੈ, ਇਹਨੂੰ ਜਲਦੀ ਤੋਂ ਜਲਦੀ ਲਾਗੂ ਹੋਣਾ ਚਾਹੀਦਾ।
ਜੀ ਜੀ, ਸਮਾਂ ਸਮਾਪਤ ਹੁੰਦਾ ਹੈ। ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਮਹੱਤਵਪੂਰਨ ਜਾਣਕਾਰੀ ਸਾਂਝੀ ਕੀਤੀ। ਬਰਾੜ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਨਮਸਕਾਰ।